ਹਾਂਜੀ ਦੋਸਤੋ, ਮੈਂ ਗੁਰਪਿਆਰ ਸਿੰਘ ਭੁੱਲਰ, Bhullar Dairy Farm 'ਚ ਸਾਰਿਆਂ ਦਾ ਸਵਾਗਤ ਕਰਦਾ ਹਾਂ। ਦੋਸਤੋ, ਅੱਜ ਤੁਹਾਨੂੰ ਇੱਕ ਨਾਰਮਲ ਮੱਝ ਦੇ ਵਿੱਚੋਂ AI ਕਰੀ ਸੀ ਜੀ, ਜਿਹੜੀ HLDB ਦਾ m154 ਦਾ 54 bull ਸੀ, ਉਹਦੀ AI ਕਰੀ ਸੀ। ਤੁਸੀਂ ਆਪ ਦੇਖ ਸਕਦੇ ਹੋ, ਅੱਜ 7-8 ਦਿਨਾਂ ਦਾ ਬੱਚਾ ਹੈਗਾ। ਦੇਖੋ, ਨਾੜੂਆ ਵੀ ਨਾਲ ਆ, ਬਿਲਕੁਲ ਕੋਲੋਂ ਹੋ ਕੇ ਦੇਖ ਸਕਦੇ ਹੋ ਤੁਸੀਂ। ਦੇਖੋ, ਹੁਣੇ ਬੱਚੇ ਦੀ ਕੁੱਖ ਦਾ ਟਰਾਈਐਂਗਲ ਦੇਖੋ ਕਿੱਦਾਂ ਦਾ ਬਣਦਾ ਹੈਗਾ, ਤੁਸੀਂ ਆਪ ਦੇਖ ਸਕਦੇ ਹੋ। ਤੇ ਬਿਲਕੁਲ ਜੈਡ ਬਲੈਕ ਆ, ਥੋੜੀ ਜਿਹੀ ਪੂਛ ਚਿੱਟੀ ਆਈ ਹੈ ਜੀ, ਇੰਚ ਕੁ ਜਿਹਾ ਪੂਛ, ਤੁਸੀਂ ਆਪ ਦੇਖ ਸਕਦੇ ਹੋ। ਗਰੋਥ ਦੇਖੋ ਬੱਚੇ ਦੀ, ਹਾਈਟ ਲੈਂਥ ਦੇਖੋ, ਤੇ ਨਾਲ ਹੀ ਤੁਸੀਂ ਇਹਦੀ ਮਾਂ ਦੇਖ ਸਕਦੇ ਹੋ। ਦੇਖੋ, ਬਿਲਕੁਲ ਨਾਰਮਲ ਮੱਝ ਆ ਜਿਹਦੇ ਵਿੱਚੋਂ ਬੱਚਾ ਆਇਆ ਹੈਗਾ। ਤਾਂ ਇਸੇ ਕਰਕੇ ਕਹਿੰਦੇ ਹੁੰਦੇ ਆ ਦੋਸਤੋ, ਕੋਈ ਵੀ ਸੀਮਨ ਭਰਾਉਣਾ ਗਾ ਸੋਚ ਸਮਝ ਕੇ ਭਰਾਇਆ ਕਰੋ, ਨਾ ਕਿ ਕੋਈ ਮਹਿੰਗਾ ਸੀਮਨ ਦੀ ਲੋੜ ਹੁੰਦੀ ਆ। ਸਿਰਫ ਇੱਕ ਆਪਾਂ ਮੱਝ ਦੀ AI ਕਰਾਉਣ ਦੇ ਟਾਈਮ ਤੇ ਜਿਹੜੇ ਸਹੀ ਸੀਮਨ ਦੀ ਸਹੀ ਚੋਣ ਕੀਤੀ ਜਾਏ ਤਾਂ ਉਹੀ ਆਪਣੇ ਘਰੇ ਨਾਲ ਤਾਂ ਦੁੱਧ ਦੀ ਬੜ੍ਹੋਤਰੀ ਹੋਊਗੀ, ਨਾਲੇ ਬੱਚਿਆਂ ਦੇ ਵਿੱਚ ਸੁਨੱਖਪਣ ਆਊਗਾ। ਤੇ ਜੇ ਇਹੀ ਕੱਟੀ ਹੁੰਦੀ, ਤੁਸੀਂ ਆਪ ਦੇਖ ਸਕਦੇ, ਪੂਰੇ ਸ਼ੌਂਕ ਨਾਲ ਪਾਲਦੇ। ਤੇ ਅੱਜ ਤੁਸੀਂ ਇਹਦੀ ਦੇਖੋ, ਚਿਹਰਾ ਦੇਖੋ ਤੁਸੀਂ, ਚਿਹਰਾ, ਗਰਦਨ ਦੀ ਲੰਬਾਈ ਦੇਖੋ। ਵੀਡੀਓ ਦੇਖਣ ਵਾਲਿਆਂ ਦਾ ਧੰਨਵਾਦ।